ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਈਏ ਮਾਨਸਾ ਦਾ ਜਿਹੜਾ ਨਿਊ ਰੇਲਵੇ ਸਟੇਸ਼ਨ ਤਿਆਰ ਹੋ ਰਿਹਾ ਹੈ। ਬਾਜ਼ਾਰ ਵਾਲੀ ਸਾਈਡ ਤੋਂ ਐਂਟਰੀ ਹੈ। ਮਾਨਸਾ ਰੇਲਵੇ ਸਟੇਸ਼ਨ ਪਰ ਆਪਕਾ ਸਵਾਗਤ ਹੈ। ਹਾਂਜੀ, ਇਹ ਸਾਰੀ ਸਟੇਸ਼ਨ ਦੀ ਬੈਕ ਸਾਈਡ ਹੈ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਆ ਗਈ ਸਟੇਸ਼ਨ ਦੀ ਫਰੰਟ ਸਾਈਡ, ਜਿਹੜਾ ਕਿ ਲਾਈਨ ਦੇ ਨਾਲ ਆ ਰਿਹਾ, ਫਰੰਟ ਸਾਈਡ ਆ ਰਹੀ ਜਿਹੜੀ। ਇਹ ਰੇਲਵੇ ਲਾਈਨ ਆ ਗਈ ਹੈ। ਪਰਲੀ ਸਾਈਡ ਵੀ ਟ੍ਰੇਨ ਖੜੀ ਹੈ, ਪਰਲੀ ਸਾਈਡ ਵੀ ਰੇਲਵੇ ਲਾਈਨ ਆਉਂਦੀ ਹੈ। ਹਾਂਜੀ, ਇਹ ਸੀ ਮਾਨਸਾ ਦਾ ਰੇਲਵੇ ਸਟੇਸ਼ਨ, ਜਿਸ ਦਾ ਕਿ ਤੁਹਾਨੂੰ ਪਤਾ ਹੀ ਹੈ, ਕੰਮ ਚੱਲ ਰਿਹਾ ਹੈ ਕਾਫੀ ਟਾਈਮ ਤੋਂ। ਜਿਵੇਂ ਜਿਵੇਂ ਇਹਦਾ ਕੰਮ ਕੰਪਲੀਟ ਹੋਊਗਾ, ਤੁਹਾਨੂੰ ਦਿਖਾਉਂਦੇ ਰਹਾਂਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਐਂਡ ਕਮੈਂਟ ਕਰਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ। Thank you.